ਓ ਯਾਰ, ਸਾਲਾ ਫੋਨ ਵੀ ਰਿਚਾਰਜ ਕਰਾਉਣਾ ਵਾ ਯਾਰ। ਇਹਨੂੰ ਬਣਾਈਏ ਮੁਰਗਾ। ਉਹ ਲੈ, ਉਹ ਆਉਂਦਾ ਵਾ, ਉਹਨੂੰ ਬਣਾਉਂਦੇ ਅੱਜ ਮੁਰਗਾ। ਓ ਬੀਜੇ, ਗੱਲ ਸੁਣ।
ਹਾਂ, ਆ ਗਿਆ, ਆ ਗਿਆ।
ਆ ਕੀ ਹਾਲ ਚਾਲ ਆ?
ਵਧੀਆ, ਕਿਰਪਾ ਬਾਬੇ ਚੜ੍ਹਦੀ ਕਲਾ, ਤੂੰ ਸੁਣਾ ਕਿੱਦਾਂ?
ਮੈਂ ਕਿੱਧਰੋਂ ਘੁੰਮਦੇ ਆਏ ਆ?
ਉਹ ਕੁਛ ਨਹੀਂ ਯਾਰ, ਤੈਨੂੰ ਪਤਾ ਰੋਜ਼ ਰੈਲੀਆਂ ਦਾ ਸੀਜ਼ਨ ਚੱਲਦਾ, ਕਦੀ ਯਾਰ ਤੈਨੂੰ ਪਤਾ ਗਰਮੀ ਕਿੰਨੀ ਆ। ਹੋਰ ਦੱਸ ਮੇਰਾ ਬਾਈ, ਕੀ ਹੋਇਆ?
ਅੱਛਾ, ਰੈਲੀ ਤੋਂ ਆਏ ਆ ਫੇ?
ਹੋਰ ਕੀ ਯਾਰ, ਰੋਜ਼ ਤੈਨੂੰ ਪਤਾ ਇਹੀ ਕੰਮ ਆ।
ਕਿਹੜੀ ਸਰਕਾਰ ਬਣੂਗੀ?
ਸਰਕਾਰ ਯਾਰ ਇਦਾਂ ਆ ਮੇਰਾ ਵੀਰ, ਕੁਛ ਪੱਕਾ ਨਹੀਂ ਕਹਿ ਸਕਦੇ, ਖਿਚੜੀ ਜੀ ਬਣੀ ਆ, ਪਰ ਕੋਈ ਸ਼ੋਰ ਨਹੀਂ ਕਹਿ ਸਕਦਾ, ਪਰ ਇੰਨਾ ਸ਼ੋਰ ਆ ਕਿ ਬੀਜੇਪੀ ਦੀ ਸਰਕਾਰ ਨਹੀਂ ਆਉਂਦੀ ਪੰਜਾਬ 'ਚ, ਇੱਕ ਵੀ ਸੀਟ ਨਹੀਂ ਲਾਊਗੀ ਸਰਕਾਰ ਬੀਜੇਪੀ ਦੀ।
ਅੱਛਾ।
ਹਾਂ।
ਮੈਂ ਕਹਿੰਦਾ ਬੀਜੇਪੀ ਸੀਟ ਲੈ ਗਈ ਆ।
ਕਿੱਦਾਂ?
ਬੀਜੇਪੀ ਪੰਜਾਬ 'ਚ ਸੀਟ ਲੈ ਗਈ, ਲੱਗੀ ਵੀਹ ਹਜ਼ਾਰ ਦੀ ਛੱਤ।
ਲਾ ਵੀਹ ਹਜ਼ਾਰ ਦੀ ਛੱਤ, ਪਰ ਮੈਨੂੰ ਦੱਸ ਕਿੱਦਾਂ?
ਉਹ ਮੈਂ ਕਿਹਾ ਉਹ ਵੀ ਪ੍ਰਵਾਸੀ ਪ੍ਰਵਾਸੀ ਜਿਤਾਉਣਗੇ ਬੀਜੇਪੀ ਨੂੰ।
ਪ੍ਰਵਾਸੀ?
ਹਾਂ।
ਤੇ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਦੀ ਲਾ ਛੱਤ।
ਚੱਲ ਲੱਗੀ।
ਲੱਗੀ।
ਚੱਲ ਆ ਦਿਖਾਵਾਂ।
ਚੱਲ ਦਿਖਾ।
ਚੱਲ ਤੁਰ ਕੇ ਮੇਰੇ ਨਾਲ।
ਚੱਲ।
रुको जरा, सबर करो। बोला धक्का बुक्की नहीं करने का।
Few moments later.
ਕਿਉਂ, ਮੰਨ ਗਿਆ?
ਮੰਨ ਗਿਆ ਯਾਰ ਬਾਈ, ਇਕੱਠ ਦੇਖ ਕੇ ਤਾਂ ਮੰਨ ਗਿਆ ਮੈਂ।
ਲੈ ਫੇ ਕੱਢ ਪੈਸੇ, ਕੱਢ ਕੱਢ ਕੱਢ, ਜਲਦੀ ਕੱਢ।
ਲੈ ਯਾਰ ਬਾਈ।
ਓਏ, ਇਹ ਤਾਂ ਤਿੰਨ ਹਜ਼ਾਰ।
ਤਿੰਨ ਹਜ਼ਾਰ ਹੀ ਸੀ ਬਾਈ ਕੋਲ।
ਚੱਲ ਤੂੰ ਆਪਣਾ ਬੰਦਾ, ਤੂੰ ਏਦਾਂ ਕਰ ਮੇਰਾ ਭਾ, ਬਾਕੀ ਗੂਗਲ ਪੇ ਕਰ ਦੀ।
ਹੂੰ।